ਬਹੁਤ ਬਹੁਤ ਤੁਹਾਡੇ ਸਰੋਤਿਆਂ ਨੂੰ ਵੀ ਮੇਰਾ ਜਿਹੜਾ ਨਮਸਕਾਰ, ਸਤਿ ਸ੍ਰੀ ਅਕਾਲ ਔਰ ਸਭ ਨੂੰ ਜੈ ਮਸੀਹ ਦੀ। ਮੁੱਖ ਏਜੰਡਾ ਹੈ ਕਿ ਬਟਾਲੇ ਦੇ ਵਿੱਚ ਅੱਜ ਮਿਸਟਰ ਰਾਕੇਸ਼ ਗਿੱਲ ਜੀ, ਜੋ ਕਿ ਬਹੁਤ ਹੀ ਐਨਰਜੈਟਿਕ, ਬੜੇ ਹੀ ਪੋਟੈਂਸ਼ੀਅਲ ਉਹਨਾਂ ਦੇ ਵਿੱਚ ਹੈਗਾ, ਬੜੀ ਊਰਜਾ ਹੈ ਉਹਨਾਂ ਦੇ ਵਿੱਚ ਕੰਮ ਕਰਨ ਦੀ, ਸਮਾਜ ਸਾਰੇ ਮਤਲਬ ਵਰਗਾਂ ਨੂੰ ਨਾਲ ਲੈ ਕੇ ਚੱਲਣ ਦੀ। ਸੋ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਔਰ ਸਾਡੇ ਪੰਜਾਬ ਯੂਥ ਪ੍ਰਧਾਨ ਬਾਬਾ ਗਿੱਲ ਜੀ ਦੇ ਅਸਿਸਟੈਂਸ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਬਟਾਲਾ ਕਲੱਬ ਦੇ ਵਿੱਚ ਜਿਹੜੀ ਆ ਮੀਟਿੰਗ ਭਾਈਚਾਰੇ ਦੀ ਬੁਲਾਈ ਗਈ, ਜਿਸ ਦੇ ਵਿੱਚ ਬਹੁਤ ਸਾਰੇ ਸਾਡੇ ਪਾਸਟਰ ਸਾਹਿਬਾਨ ਔਰ ਬਹੁਤ ਸਾਰੇ ਇਲਾਕੇ ਦੇ ਨੌਜਵਾਨ ਔਰ ਬਹੁਤ ਸਾਰੇ ਵੱਖ-ਵੱਖ ਧਰਮਾਂ ਦੇ ਲੀਡਰਸ ਜਿਹੜੇ ਉਹ ਸ਼ਾਮਲ ਹੋਏ ਆ। ਔਰ ਅੱਜ ਇਸ ਮੌਕੇ ਤੇ ਅਸੀਂ ਰਾਕੇਸ਼ ਗਿੱਲ ਜੀ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਸੀਐਨਐਫ ਦਾ ਯੂਥ ਪ੍ਰਧਾਨ ਲਗਾਇਆ ਔਰ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਉਹ ਪਹਿਲੋਂ ਜਿਹੜੇ ਸਾਰੇ ਵਰਗਾਂ ਨਾਲ ਲੈ ਕੇ ਸਾਰੇ ਭਾਈਚਾਰਿਆਂ ਦੇ ਵਿੱਚ ਮੁਹੱਬਤ ਕਾਇਮ ਕਰਦੇ ਆ, ਤੇ ਅਸੀਂ ਆਸ ਕਰਦੇ ਹਾਂ ਕਿ ਸੀਐਨਐਫ ਦੇ ਵਿੱਚ ਜੋ ਸੀਐਨਐਫ ਦਾ ਏਜੰਡਾ ਹੈ, ਉਸ ਨੂੰ ਵੀ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਕਰਨ ਦੇ ਲਈ ਔਰ ਜਿਹੜੇ ਪਿੱਛੇ ਰਹਿ ਗਿਆ ਆਪਣਾ ਭਾਈਚਾਰਾ, ਉਹਨਾਂ ਦੇ ਵਿਕਾਸ ਦੇ ਲਈ ਉਹ ਲਗਾਤਾਰ ਕੰਮ ਕਰਨਗੇ ਔਰ ਖਾਸ ਕਰਕੇ ਜਿੱਥੇ ਕਿਤੇ ਵੀ ਕੋਈ ਬੇਇਨਸਾਫੀ ਹੁੰਦੀ ਆ, ਉੱਥੇ ਉਹ ਖੜਨਗੇ। ਅਸੀਂ ਆਸ ਕਰਦੇ ਹਾਂ ਔਰ ਜਿੱਥੇ ਸਾਡੀ ਉਹਨਾਂ ਜ਼ਰੂਰਤ ਪਏਗੀ, ਅਸੀਂ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਉਹ ਇੱਕੀ ਤਰੀਕ ਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਹਾਲੀਵੁੱਡ ਪੈਲਸ ਦੇ ਵਿੱਚ ਅਣਖ ਜਗਾਓ, ਆਜ਼ਾਦੀ ਪਾਓ, ਰਾਜ ਲਿਆਓ।
ਜੀ।
ਦੇਖੋ, ਜਦ ਤੱਕ ਅਣਖ ਨਹੀਂ ਕਿਸੇ ਦੀ ਜਾਗਦੀ, ਉਦੋਂ ਤੱਕ ਉਹਨੂੰ ਕਦੀ ਵੀ ਆਜ਼ਾਦੀ ਨਹੀਂ ਮਿਲਦੀ। ਇਹ ਬੜੀ ਸਿੰਪਲ ਜਿਹੀ ਗੱਲ ਆ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਆ ਉਸ ਰੈਲੀ ਦੇ ਦੁਆਰਾ ਕਿ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਅਣਖ ਨੂੰ ਜਗਾਉਣਾ, ਤਾਂ ਕਿ ਉਹ ਆਜ਼ਾਦੀ ਦਾ ਆਨੰਦ ਲੈ ਸਕਣ ਔਰ ਰਾਜ ਦੇ ਹਿੱਸੇਦਾਰ ਹੋ ਸਕਣ। ਅੱਜ ਪੂਰੇ ਉੱਤਰੀ ਭਾਰਤ ਦੇ ਵਿੱਚ ਜਿਹੜਾ ਕੋਈ ਵੀ ਸਾਡਾ ਐਮਐਲਏ ਨਹੀਂ, ਕੋਈ ਵੀ ਸਾਡਾ ਐਮਪੀ ਨਹੀਂ ਆ। ਸੋ ਸਾਡੀ ਇਹ ਕੋਸ਼ਿਸ਼ ਆ ਕਿ ਇਸੇ ਰੈਲੀ ਦੇ ਦੁਆਰਾ ਜਿਹੜੀ ਆ ਅਸੀਂ ਆਪਣੇ ਲੋਕਾਂ ਦੇ ਵਿੱਚ ਰਾਜ ਦੀ ਭਾਵਨਾ ਪੈਦਾ ਕਰਨੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਆ ਕਿ ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਸਭ ਦਲੇ ਮਲੇ। ਜਿਸ ਕਮਿਊਨਿਟੀ ਦਾ ਰਾਜ ਨਹੀਂ ਨਾ ਹੁੰਦਾ, ਉਹਦਾ ਧਰਮ ਦੇ ਅੱਗੇ ਵੀ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ, ਉਸ ਧਰਮ ਦੇ ਖਿਲਾਫ ਕਾਨੂੰਨ ਵੀ ਬਣਨੇ ਸ਼ੁਰੂ ਹੋ ਜਾਂਦੇ। ਪਰ ਜੇ ਰਾਜ ਹੋਵੇ ਤਾਂ ਫਿਰ ਉਹ ਅਸੈਂਬਲੀ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਬੋਲ ਸਕਦੇ ਨੇ ਕਿ ਭਾਈ ਤੁਸੀਂ ਆਹ ਸਾਡੇ ਖਿਲਾਫ ਗਲਤ ਕਰ ਰਹੇ ਆ, ਅਸੀਂ ਇਹ ਹੋਣ ਨਹੀਂ ਦੇਣਾ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਬਰਾਬਰ ਇਹੀ ਰਾਜ ਦੇ ਵਿੱਚ ਹਿੱਸੇਦਾਰ ਹਾਂ। ਸੋ ਇਸ ਕਰਕੇ ਇੱਕੀ ਤਰੀਕ ਦੀ ਜਿਹੜੀ ਰੈਲੀ ਆ, ਉਹ ਰਾਜ ਲਿਆਉਣ ਦੇ ਲਈ ਆ, ਆਪਣੇ ਲੋਕਾਂ ਨੂੰ ਇੱਕ ਤਾਕਤ ਦੇਣ ਦੇ ਲਈ ਆ ਔਰ ਜਿਹੜੇ ਉਹਨਾਂ ਦੇ ਬਣਦੇ ਹੱਕ ਆ ਸਰਕਾਰਾਂ ਤੋਂ, ਉਹ ਲੈ ਕੇ ਦੇਣ ਦੇ ਲਈ ਆ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੇ ਜ਼ਿਲ੍ਹਾ ਯੂਥ ਪ੍ਰਧਾਨ ਜੋ ਅੱਜ ਤਾਜਪੋਸ਼ੀ ਹੋਈ ਹੈ ਰਾਕੇਸ਼ ਗਿੱਲ ਜੀ ਦੀ, ਉਹ ਆਪਣੀ ਅਗਵਾਈ ਦੇ ਵਿੱਚ ਸੈਂਕੜੇ ਨੌਜਵਾਨਾਂ ਨੂੰ, ਸੈਂਕੜੇ ਸਾਥੀਆਂ ਨੂੰ ਨਾਲ ਲੈ ਕੇ ਹਾਲੀਵੁੱਡ ਪੈਲੇਸ ਪਹੁੰਚਣਗੇ। ਔਰ ਮੇਰੀ ਮਤਲਬ ਸਾਡਾ ਵਿਸ਼ਵਾਸ ਆ ਕਿ ਪੈਲੇਸ ਦੀ ਜਗ੍ਹਾ ਥੋੜੀ ਪੈ ਜਾਏਗੀ, ਪਰ ਉੱਥੇ ਇਕੱਠ ਲਾਜਵਾਬ ਹੋਏਗਾ ਔਰ ਉਹ ਪੰਜਾਬ ਦੇ ਵਿੱਚ ਉਹ ਜਿਹੜੀ ਰੈਲੀ ਆ, ਇੱਕ ਇਤਿਹਾਸ ਸਿਰਜੇ।
ਮੈਂ ਰਾਕੇਸ਼ ਗਿੱਲ ਬਟਾਲੇ ਤੋਂ। ਮੈਂ ਅੱਜ ਕ੍ਰਿਸਚਿਅਨ ਨੈਸ਼ਨਲ ਫਰੰਟ ਦਾ ਆਪਣਾ ਕ੍ਰਿਸਚਿਅਨ ਨੈਸ਼ਨਲ ਫਰੰਟ ਦਾ ਯੂਥ ਪ੍ਰਧਾਨ ਗੁਰਦਾਸਪੁਰ ਜ਼ਿਲ੍ਹੇ ਤੋਂ ਲਗਾਇਆ ਜਾ ਰਿਹਾ। ਮੈਨੂੰ ਆਪਣਾ ਬਹੁਤ ਮਾਣ ਹੈ ਕਿ ਮੈਨੂੰ ਇਸ ਕਾਬਲ ਸਮਝਿਆ ਗਿਆ ਕਿ ਮੈਂ ਕ੍ਰਿਸਚੀਅਨ ਯੂਥ ਫਰੰਟ ਦਾ ਜਿਹੜਾ ਵੀ ਵਾਈਸ ਪ੍ਰੈਜ਼ੀਡੈਂਟ, ਜ਼ਿਲ੍ਹਾ ਪ੍ਰਧਾਨ ਦਾ ਜੋ ਵੀ ਮੈਨੂੰ ਅਹੁਦਾ ਦਿੱਤਾ ਹੈ ਇਹਨਾਂ ਨੇ, ਮੈਂ ਬਹੁਤ ਖੁਸ਼ਨਸੀਬ ਇਨਸਾਨ ਹਾਂ ਕਿ ਚਲੋ ਮੈਨੂੰ ਇਹਨਾਂ ਨੇ ਇਸ ਜੋਗਾ ਸਮਝਿਆ। ਤੇ ਮੈਂ ਆਪਣੇ ਰਾਸ਼ਟਰੀ ਪ੍ਰਧਾਨ ਸ੍ਰੀ ਲਾਰਕ ਚੌਧਰੀ ਜੀ, ਜੋ ਕਿ ਕ੍ਰਿਸਚਿਅਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਹਨ, ਅਤੇ ਬੱਬਾ ਜੀ ਗਿੱਲ ਜੀ, ਜੋ ਕਿ ਕ੍ਰਿਸਚਿਅਨ ਨੈਸ਼ਨਲ ਫਰੰਟ ਦੇ ਯੂਥ ਪੰਜਾਬ ਪ੍ਰਧਾਨ ਹਨ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਹਨਾਂ ਨੇ ਇਹ ਅਹੁਦੇ ਨਾਲ ਨਵਾਜਿਆ। ਤੇ ਮੈਂ ਇਹਨਾਂ ਦੇ ਨਾਲ ਇਹਨਾਂ ਦੀ ਟੀਮ ਨੂੰ ਹਮੇਸ਼ਾ ਅੱਗੇ ਲੈ ਕੇ ਚੱਲਾਂਗਾ ਤੇ ਆਪਣੇ ਜਿੰਨੇ ਵੀ ਨੌਜਵਾਨ ਭਰਾ ਹਨ, ਉਹਨਾਂ ਨੂੰ ਵੀ ਆਪਣੇ ਨਾਲ ਜੋੜ ਕੇ ਅੱਗੇ ਵਧੀਆ ਮਤਲਬ ਵੀ ਇਸ ਅਹ, ਮੰਚ ਨੂੰ ਹੋਰ ਅੱਗੇ ਵਧਾਵਾਂਗਾ। ਤੇ ਮੈਂ ਇੱਕੀ ਤਰੀਕ ਨੂੰ ਜੋ ਕਿ ਧਾਰੀਵਾਲ ਵਿੱਚ ਇੱਕ ਅਹ, ਰੈਲੀ ਦਾ ਸੰਗਠ- ਅਹ, ਗਠਨ ਕੀਤਾ ਜਾ ਰਿਹਾ ਹੈ, ਮੈਂ ਉਸ ਵਿੱਚ ਵੀ ਹੁੰਮ ਹੁਮਾ ਕੇ ਪੂਰੀ ਆਪਣੀ ਟੀਮ ਦੇ ਨਾਲ ਅਹ, ਉੱਥੇ ਜਿਹੜੀ ਆ ਵੀ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚਾਂਗੇ। ਤੇ ਮੈਂ ਇਸ ਦਾ ਇੱਕ ਵਾਰ ਫੇਰ ਆਪਣਾ ਕ੍ਰਿਸਚਿਅਨ ਨੈਸ਼ਨਲ ਫਰੰਟ ਦੇ ਆਪਣਾ ਰਾਸ਼ਟਰੀ ਪ੍ਰਧਾਨ ਅਹ, ਸ੍ਰੀ ਨਾਰੰਗ ਚੌਧਰੀ ਜੀ, ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੈਨੂੰ ਇਸ ਅਹ, ਅਹੁਦੇ ਦੇ ਕਾਬਿਲ ਸਮਝਿਆ। ਸਾਰਿਆਂ ਨੂੰ ਧੰਨਵਾਦ।